भारत की रफ्तार और नए पंजाब का अभिमान है। आज
ਹੱਥ ਪਿੱਛੇ ਓਏ।
धरती पर इसका स्वागत करने हम सभी के लिए एक सम्मान का क्षण है। इसके इंजन की गूंज में हमें तरक्की की आवाज़ सुनाई देती है। इसके पहियों की गति में हमें विकास की दिशा नज़र आती है। आज फरीदकोट नया इतिहास रच रहा है। वंदे भारत का ये आगमन बताता है कि हमारा
ਬਹੁਤ ਬਹੁਤ ਰੋਕੀ, ਰੋਕੀ, ਰੋਕੀ।
गति, तकनीक और शक्ति के नए अध्याय लिखने जा रही है। और जिस प्रकार ये ट्रेन दुनिया में आगे बढ़ती है, उसी तरह हमारा शहर भी नई सोच, नई उमंग और नई ऊर्जा के साथ आगे बढ़ेगा। यही हमारी कामना है। आइए जोरदार तालियों के साथ शोभायापन कर रहे हैं। यह ट्रेन न केवल दिल्ली तक का सफर तेज और आरामदायक बनाएगी।
ਵੰਦੇ ਮਾਤਰਮ।
सभी अपना यात्रियों से निवेदन है, जो यात्री गाड़ी में सफर कर रहे हैं, कृपया जल्द से जल्द अपनी
सर, देखिए सामने।
Essay writing, Manmeet Kaur, first position.
देखिए आप भी सर, इधर देखिए कैमरे में।
Lovepreet Singh, drawing competition. Saloni Arora, essay competition, third position.
Sir, देखिए सामने।
Next, drawing competition के winner Dilpreet Kaur, first winner.
ਵੀਰ, ਥੋੜਾ ਜਿਹਾ ਪਿੱਛੇ ਆ ਜਾਓ, ਥੋੜਾ ਜਿਹਾ।
सर, सामने देखिए।
Dolis, class 8, second winner.
ਹਾਂ ਹਾਂ ਹਾਂ।
यस सर, देखिए सामने।
Drawing competition, third position, Jagjit Singh.
ਦੇਖੋ, ਇਹ ਪਿਆਰ ਆ। ਇਹ ਕਿਸੇ ਵੇਲੇ ਅੰਕਲ ਨੇ ਮੈਨੂੰ ਜਿਹੜੀ ਇਹ ਸ਼ਾਲ ਦਿੱਤੀ ਆ, ਮੋਦੀ ਜੀ ਦੇ ਕਿਸੇ ਵੇਲੇ ਉਹਨਾਂ ਨੂੰ ਕਿਸੇ ਜਗ੍ਹਾ ਮਿਲੀ ਹੋਏਗੀ ਤੇ ਜਿਹੜੀ ਆਕਸ਼ਨ ਕਰਦੇ ਆ, ਉਹਦੇ ਵਿੱਚ ਇਹ ਸ਼ਾਲ ਇਹਨਾਂ ਨੇ ਲਈ ਤੇ ਮੈਂ ਸਮਝਦਾ ਮੈਂ ਕਿਸਮਤ ਵਾਲਾ ਹਾਂ ਜਿਹੜੀ ਮੈਨੂੰ ਇਹਨਾਂ ਨੇ ਇਹ ਸ਼ਾਲ ਆ ਜਿਹੜੀ ਕਿਸੇ ਵੇਲੇ ਮੋਦੀ ਜੀ ਦੇ ਮੈਂ ਸਮਝਦਾ ਮੋਢਿਆਂ ਤੇ ਪਿਆਰ ਨਾਲ ਕਿਸੇ ਨੇ ਪਾਈ ਤੇ ਅੱਜ ਉਹ ਸ਼ਾਲ ਮੈਨੂੰ ਮਿਲੀ।
ਕਿ ਦਿਨ ਦੇ ਟਾਈਮ ਇੱਥੋਂ ਟ੍ਰੇਨ ਚੱਲੂਗੀ ਔਰ ਸ਼ਾਮ ਨੂੰ 4 ਵਜੇ ਅਸੀਂ ਉੱਥੋਂ ਵਾਪਸ ਵੀ ਚੱਲ ਸਕਾਂਗੇ। ਇਹ ਟ੍ਰਾਇਲ ਜਿਹੜਾ ਹੈ, ਪੱਕੇ ਤੌਰ ਤੇ ਟ੍ਰੇਨ ਨੇ 10 ਤਰੀਕ ਤੋਂ ਚਾਲੂ ਹੋ ਜਾਣਾ। ਅੱਜ ਟ੍ਰਾਇਲ ਜਾ ਰਿਹਾ, ਸੋ 6 ਦਿਨ ਇਹ ਹਫਤੇ ਦੇ ਵਿੱਚ ਚੱਲੂਗੀ। ਇੱਕ ਦਿਨ ਮੇਨਟੇਨੈਂਸ, ਕਿਉਂਕਿ ਟ੍ਰੇਨ ਦੇ ਵਿੱਚ ਸਾਫ਼ ਸਫਾਈ ਜਾਂ ਹੋਰ ਕੰਮ ਵੀ ਕਰਨਾ, ਸੋ 6 ਦਿਨ ਇਹ ਲਗਾਤਾਰ ਟ੍ਰੇਨ ਚੱਲੂਗੀ। ਅਸੀਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਇਸ ਟ੍ਰੇਨ ਦਾ ਆਨੰਦ ਲੈਣ ਔਰ ਦਿੱਲੀ ਜਾਣ ਲਈ ਸੌਖੇ ਸਫ਼ਰ ਦਾ ਆਨੰਦ ਲੈ ਸਕਣ। ਇੰਨੀਆਂ ਹੀ ਬੇਨਤੀਆਂ ਕਰਦਾ ਸਾਰੇ ਜਿੰਨੀ ਵੀ ਇੱਥੇ ਸੰਗਤ ਆਈ ਹੈ, ਔਰ ਖਾਸ ਕਰਕੇ ਮੈਂ ਇਹਨਾਂ ਬੱਚਿਆਂ ਦਾ, ਕਿਉਂਕਿ ਸਾਡੇ ਬੱਚੇ ਨੇ ਬਹੁਤ ਵਧੀਆ ਇਹਨਾਂ ਨੇ ਪਰਫਾਰਮੈਂਸ ਦਿੱਤੀ ਹੈ। ਬਹੁਤ ਜਿਹੜਾ ਇੱਕ ਨੌਜਵਾਨ ਨੇ, ਬੱਚੇ ਨੇ ਦੂਜੇ ਨੰਬਰ ਤੇ ਗੀਤ ਗਾਇਆ ਸੀ, ਸਿਰ ਤੇ ਤਾਜ ਵੇਖਣ ਨੂੰ ਤੇ ਕਲੇਜੇ ਤੀਰ ਵੇਖਣ ਨੂੰ। ਬਹੁਤ ਵੱਡੇ ਕਲਾਕਾਰ ਦੀ ਰੀਸ ਕੀਤੀ ਹੈ ਬੱਚੇ ਨੇ। ਵੈਸੇ ਤਾਂ ਸਾਰਿਆਂ ਨੇ ਬਾਬਾ ਫਰੀਦ ਜੀ ਦੇ ਸ਼ਲੋਕ ਪੜ੍ਹੇ ਆ, ਤਾਂ ਲੱਗ ਨਹੀਂ ਰਿਹਾ ਸੀ ਬੱਚੇ ਪੜ੍ਹ ਰਹੇ ਆ, ਇਉਂ ਲੱਗ ਰਿਹਾ ਸੀ ਕਿ ਕੋਈ ਚੰਗੇ ਵੱਡੇ ਜਿਹੜੇ ਆ ਸਾਡੇ ਰਾਗੀ ਉਹ ਕੀਰਤਨ ਕਰ ਰਹੇ ਆ। ਸੋ ਮੈਂ ਸਾਰੀ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਅਧਿਆਪਕ ਸਾਹਿਬਾਨਾਂ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਮਿਹਨਤ ਕਰਾਈ ਹੈ। ਬੱਚਿਓ, ਲੱਗੇ ਰਹੋ। ਤੇ ਮੈਂ ਵੀ ਤੁਹਾਡੇ ਜਿੱਦਾਂ ਸੀ, ਸਾਡੇ ਨਾਲ ਤਾਂ ਉਦੋਂ ਢੋਲਕੀ ਵਜਾਉਣ ਵਾਲੇ ਵੀ ਨਹੀਂ ਹੁੰਦੇ ਸੀ, ਤੇ ਅਸੀਂ ਤਾਂ ਜਦੋਂ ਡੀਓ ਸਾਹਿਬ ਆਉਂਦੇ ਸੀ ਸਕੂਲ 'ਚ ਤਾਂ ਉਦੋਂ ਇੱਕ ਹੀ ਗੀਤ ਸਾਨੂੰ ਯਾਦ ਹੁੰਦਾ ਸੀ ਗੁਰੂ ਨਾਨਕ ਪਾਤਸ਼ਾਹ ਦਾ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਹੈ। ਸੋ ਉਸ ਗੀਤ ਨੂੰ ਗਾਉਂਦੇ ਗਾਉਂਦੇ ਅੱਜ ਇਹਨਾਂ ਸਟੇਜਾਂ ਤੇ ਖੜਨ ਦੇ ਕਾਬਿਲ ਹੋ ਗਏ। ਲੱਗੇ ਰਹੋ। ਵਾਹਿਗੁਰੂ ਕੁਦਰਤ, ਮੈਂ ਹਮੇਸ਼ਾ ਸਭ ਨੂੰ ਕਹਿਣਾ ਹੁੰਦਾ, ਪਰਮਾਤਮਾ ਕਦੇ ਕਿਸੇ ਦੀ ਮਿਹਨਤ ਨਹੀਂ ਰੱਖਦਾ, ਪਰ ਰੌਲਾ ਇੱਥੇ ਹੈ ਕਿ ਅਸੀਂ ਮਿਹਨਤ ਕਰਨ ਲੱਗੇ ਕਿਤੇ ਨਾ ਕਿਤੇ ਢਿੱਲ ਕਰ ਜਾਂਦੇ ਹਾਂ। ਇੰਨੀਆਂ ਹੀ ਬੇਨਤੀਆਂ ਕਰਦਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
7:55 पे चलेगी। फरीदकोट में इसका आने का समय 8:23 है। दिल्ली पहुंचने का समय दोपहर को 2:35 पर है। यही गाड़ी शाम को 4 बजे दिल्ली से चलेगी और वापसी में फरीदकोट पहुंचने का समय रात को 10 बजे और फिरोजपुर पहुंचने का टाइम 10:45।
सर जी, अगर टाइम की बात की जाए तो फरीदकोट से अगर गाड़ी चलती है तो दिल्ली पहुंचने में कितना समय लगेगा?
अप्रोक्सीमेटली 6 घंटे।
ओके जी। अगर प्राइस की बात की, टिकट की बात की जाए तो टिकट की कीमत कितनी होगी?
अप्रोक्सीमेटली आज इनका फाइनल हो रहा है, आज मीटिंग हो रही है, गाड़ी 10 तारीख से चलनी है, तो अभी किराया जस्ट फीडिंग में आने वाला ही है, तो थोड़ी देर में मैं आपको फ़ोन पे जानकारी बता दूंगा।
ये डेली चलेगी ट्रेन?
बुधवार को छोड़ के डेली चलेगी सर।
तो दिल्ली से वापसी कितने?
दिल्ली से वापसी शाम का समय 4 बजे है, फरीदकोट में 10 बजे है सर।
ਸ਼ਰਮਾ ਜੀ, ਜਿਹੜੀ ਅੱਜ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਕੀ ਕਹਿਣਾ ਹੈ ਇਹਦੇ ਬਾਰੇ?
ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਕੁਮਾਰ ਮੋਦੀ ਜੀ ਵੱਲੋਂ ਨਿਰੰਤਰ ਲਗਾਤਾਰ ਰੇਲ ਸੁਵਿਧਾਵਾਂ ਦੇ ਵਿੱਚ ਵਿਸਤਾਰ ਕੀਤਾ ਜਾ ਰਿਹਾ। ਇਸੇ ਕੜੀ ਦੇ ਅੰਤਰਗਤ ਜਿਹੜਾ ਫਿਰੋਜ਼ਪੁਰ ਤੋਂ ਦਿੱਲੀ ਤੱਕ ਸਾਨੂੰ ਇੱਕ ਵੰਦੇ ਭਾਰਤ ਟ੍ਰੇਨ ਮਿਲੀ ਹੈ। ਇਹ ਟ੍ਰੇਨ ਜਿਹੜੀ ਫਿਰੋਜ਼ਪੁਰੋਂ ਚੱਲ ਕੇ ਦਿੱਲੀ ਪਹੁੰਚੇਗੀ ਤੇ ਦਿੱਲੀ ਤੋਂ ਵਾਪਸੀ ਸ਼ਾਮ ਨੂੰ 4 ਵਜੇ ਫਿਰੋਜ਼ਪੁਰ ਦੇ ਲਈ ਰਵਾਨਾ ਹੋਏਗੀ। ਇਸ ਗੱਡੀ ਦੀ ਖਾਸ ਗੱਲ ਜਿਹੜੀ ਹੈ, ਇਹ ਸਾਰੀ ਮੇਕ ਇਨ ਇੰਡੀਆ ਹੈ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਵਿਊ ਹੈ, ਉਹ ਇੰਡੀਆ ਵਿੱਚ ਬਣੀਆਂ ਚੀਜ਼ਾਂ ਨੂੰ ਹੀ ਪ੍ਰੋਤਸਾਹਨ ਕਰਨਾ ਹੈ। ਬਹੁਤ ਵਧੀਆ ਟ੍ਰੇਨ ਹੈ। ਸਾਰੀ ਜਹਾਜ਼ ਦੇ ਜਿੱਦਾਂ ਐਰੋਪਲੇਨ 'ਚ ਬੈਠ ਕੇ, ਉਹੋ ਜਿਹੀ ਟ੍ਰੇਨ 'ਚ ਬੈਠ ਕੇ। ਇਹਦੇ ਵਿੱਚ ਵੱਡੀ ਗੱਲ ਕੀ ਹੈ ਕਿ ਜਿਹੜਾ ਤੁਹਾਨੂੰ ਸਵੇਰੇ ਚੱਲੂਗੀ, ਨਾਸ਼ਤਾ ਵੀ ਦਿੱਤਾ ਜਾਊਗਾ, ਲੰਚ ਵੀ ਦਿੱਤਾ ਜਾਊਗਾ, ਵਾਪਸੀ ਤੇ ਸ਼ਾਮ ਦੀ ਚਾਹ ਵੀ ਹੈ ਤੇ ਡਿਨਰ ਵੀ ਹੈ। ਉਹ ਸਭ ਕੁਝ ਟਿਕਟ ਦੇ ਵਿੱਚ ਇਨਕਲੂਡ ਆ, ਉਹਦਾ ਐਕਸਟਰਾ ਚਾਰਜ ਕੋਈ ਨਹੀਂ ਹੈਗਾ। ਤੇ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਕੁਮਾਰ ਮੋਦੀ ਜੀ ਅਤੇ ਬੀਜੇਪੀ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਫਿਰੋਜ਼ਪੁਰ ਬਾਰਡਰ ਏਰੀਏ ਨੂੰ ਵੰਦੇ ਭਾਰਤ ਟ੍ਰੇਨ ਦੇ ਨਾਲ ਜੋੜਿਆ। ਇੱਥੇ ਖਾਸ ਗੱਲ ਇਹ ਵੀ ਹੈ ਕਿ ਆਹ ਜਿਹੜੀ ਟ੍ਰੇਨ ਹੈ, ਇਹ ਸਾਰੇ ਜਿੰਨੇ ਵੀ ਸਨਅਤਕ ਖੇਤਰ ਆ ਸਾਡੇ ਪੰਜਾਬ ਦੇ, ਜਿੰਨੇ ਵੀ ਵਪਾਰਿਕ ਖੇਤਰ ਆ, ਜਿੱਦਾਂ ਕਿ ਫਿਰੋਜ਼ਪੁਰੋਂ ਚੱਲ ਕੇ ਫਰੀਦਕੋਟ, ਬਠਿੰਡਾ, ਅੰਬਾਲਾ ਦੇ ਰਾਸਤੇ ਜਿਹੜਾ ਹੈ ਪਾਣੀਪਤ ਹੁੰਦੀ ਹੋਈ ਦਿੱਲੀ ਜਾਊਗੀ। ਇਹਦੇ ਨਾਲ ਕੀ ਹੈ, ਹਰਿਦੁਆਰ ਜਾਣ ਵਾਲੇ ਲੋਕਾਂ ਨੂੰ ਵੀ ਸਹੂਲਤ ਮਿਲੂਗੀ, ਜਿਹੜੇ ਪਾਣੀਪਤ ਹੈਂਡਲੂਮ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਫੈਸਿਲਿਟੀ ਮਿਲਣੀ ਹੈ। ਤੇ ਜਿਹੜੇ ਸਵੇਰੇ ਜਾ ਕੇ ਮੰਨ ਲਓ ਉੱਤੇ ਪਤਾਲਕੋਟ ਐਕਸਪ੍ਰੈਸ ਤੇ ਦਿੱਲੀ ਜਾਣਗੇ, ਉਹ ਸ਼ਾਮ ਨੂੰ 4 ਵਜੇ ਵਾਇਆ ਇਸ ਗੱਡੀ ਤੇ ਵਾਪਸ ਵੀ ਆਪਦੇ ਘਰ ਆ ਸਕਦੇ ਹੈਗੇ। ਬਹੁਤ ਵੱਡੀ ਸੁਵਿਧਾ ਜਿਹੜੀ ਦਿੱਤੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਨੇ, ਤਹਿ ਦਿਲੋਂ ਉਹਨਾਂ ਦਾ ਹੀ ਧੰਨਵਾਦ ਕਰਦੇ ਹਾਂ।